ਪਹਿਲੀ ਗੱਲ ਤੇ ਜੀ ਕਿ ਲਹਿੰਦੇ ਪੰਜਾਬ ਨੇ, ਪਾਕਿਸਤਾਨ ਨੇ ਕਦੀ ਵੀ ਨਹੀਂ ਸੋਚਿਆ ਕਿ ਆਪਣੇ ਭਰਾਵਾਂ ਤੇ, ਚੜ੍ਹਦੇ ਪੰਜਾਬ ਤੇ ਅਟੈਕ ਕਰੀਏ ਕਿਸੇ ਵੀ
ਵੈਰੀ ਗੁੱਡ। ਹਾਂ, ਇਹ ਗੱਲ ਤਾਂ ਅਸੀਂ ਤਸਦੀਕ ਕਰਨੇ ਆ, ਠੀਕ ਹੈ ਨਾ?
ਠੀਕ ਹੈ। ਤੇ ਇਹ ਜਿਹੜਾ ਪ੍ਰੋਪਗੈਂਡਾ ਚੱਲ ਰਿਹਾ ਹੈ ਇੰਡੀਆ ਦਾ, ਜਿਹੜੇ ਉਹ ਚਾਰ ਮਿਜ਼ਾਈਲ ਮਾਰਤੇ ਨੇ ਅੰਮ੍ਰਿਤਸਰ ਤੇ ਫਲਾਣਾ ਢਿਮਕਾਣਾ, ਤੇ ਮੈਂ ਇੰਨਾ ਜਿਹਾ ਸਵਾਲ ਹੈ ਮੇਰਾ ਕਿ ਦੇਖੋ, 47 ਤੋਂ ਸਾਡੇ ਕੋਲ, ਜੀ, ਸਾਡੇ ਵਿਹੜੇ 'ਚ ਜਿਹੜੀ ਕੰਧ ਹੈ, ਕੰਧ ਦੇ ਸਾਡੇ ਪਾਸੇ ਤੁਹਾਡਾ ਕੀ ਕੀ ਕੁਛ ਨਹੀਂ ਹੈ। ਨਨਕਾਣਾ ਸਾਹਿਬ ਮੈਂ ਆਪ ਗਿਆ, ਠੀਕ ਹੈ, ਬਾਕੀ ਜਿੰਨੇ ਵੀ ਨੇ ਤੁਹਾਡੇ ਆਪਣੇ ਜਿੱਥੇ ਤੁਸੀਂ ਆਂਦੇ ਹੋ ਸਾਲਾਨਾ, ਠੀਕ ਹੈ, ਜੇ ਅਸੀਂ ਕੁਝ ਕਰਨਾ ਹੀ ਹੈ ਤੇ ਸਾਨੂੰ ਉਹ ਔਖਾ ਹੈ, ਬਜਾਏ ਇਸ ਦੇ ਕਿ ਅਸੀਂ ਮਿਜ਼ਾਈਲ ਸੁੱਟੀਏ ਅੰਮ੍ਰਿਤਸਰ। ਠੀਕ ਹੈ ਨਾ? ਤੇ ਅਸੀਂ ਤੇ ਇਹ ਸੋਚ ਵੀ ਨਹੀਂ ਸਕਦੇ। ਔਨ the ਕੰਟਰੇਰੀ, ਇਹ ਤੁਹਾਨੂੰ ਵੀ ਪਤਾ ਹੈ ਤੇ ਚੜ੍ਹਦੇ ਪੰਜਾਬ ਦੀ ਹਿਸਟਰੀ ਹੈ ਕਿ ਜੁੱਤੀਆਂ ਸਮੇਤ ਗੋਲਡਨ ਟੈਂਪਲ 'ਚ ਇੰਡੀਅਨ ਆਰਮੀ ਆਈ ਹੈ ਤੇ ਉਹਨਾਂ ਨੇ ਕਿੰਨਾ ਕੁਝ ਕੀਤਾ ਹੈ।
ਇਹ ਤਾਂ ਇਤਿਹਾਸ ਬਣ ਚੁੱਕਿਆ ਹੈ, ਬਿਲਕੁਲ, ਇਹ ਤਵਾਰੀਖ ਹੈ ਇਹ।
ਹਾਂਜੀ, ਬਿਲਕੁਲ। ਤੇ ਕਦੀ ਵੀ ਅਸੀਂ ਆਪਸ 'ਚ ਨਹੀਂ ਲੜ ਸਕਦੇ, ਅਸੀਂ ਭਰਾ ਵਾਂ, ਠੀਕ ਆ। ਸਾਡੀ ਧਰਤੀ ਪੰਜਾਬ, ਚਾਹੇ ਚੜ੍ਹਦੀ ਹੋਏ ਚਾਹੇ ਲਹਿੰਦੀ ਹੋਏ, ਜੀ, ਪੰਜਾਬ ਹੈ। ਜੀ। ਵਿਹੜਾ ਇੱਕੋ ਹੈ, ਉਹਦੇ 'ਚ ਕੰਧ ਪਾ ਦਿੱਤੀ ਗਈ ਹੈ। ਠੀਕ ਹੈ, ਜਦੋਂ ਆਓ, ਜੀ ਆਇਆਂ ਨੂੰ। ਸਾਡੀ ਵਿਸ਼ਫੁਲ ਥਿੰਕਿੰਗ ਹੈ ਕਿ ਕਦੀ ਅਸੀਂ ਵੀ ਉੱਧਰ ਨੂੰ ਜਾਈਏ।